और जड़े ये फ्लैक्स बोर्ड लगे होंगे दुकाना उत्त मोबाइल नंबर लिखे होंगे उतो इन्होंने मोबाइल नंबरस लिए और एक लाइन से इन्होंने दस बारह बंद फिरौती दॉल करती अपने आप में इन्होंने ये कि जी असं लॉरेंस बिश्नोई गैंग में बिलोंग करते माध्यम रा फरीदकोट कोटकपुरा जैतो जिन्हें भी अपने ਵਪਾਰੀ ਭਰਾ ਨੇ ਜਾਂ ਕਿਸੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਲ ਆਈਏ ਤਾਂ ਬਿਨਾਂ ਡਰੇ ਸਾਡੇ ਤੱਕ ਆਣ। ਜੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੇ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਆਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਪਾਇਰ ਕਰ ਲੈਂਦੇ ਸੀ ਉਹਨੂੰ ਲੱਭ ਲੈਂਦੇ ਸੀ ਤਾਂ ਫਿਰ ਇਹ ਅ ਅਕਸਟੋਰਸ਼ਨ ਬਾਲਸ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਮਾੜੇ ਅੰਸਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟੋਰਸ਼ਨ ਕਰਨ ਵਾਲੇ ਸੋ कॉल्ड ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਹੀ ਅੱਜ ਫਰੀਦਕੋਟ ਪੁਲਿਸ ਵੱਲੋਂ ਇਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇਚ ਇੱਕ ਐਕਸਟਰਸ਼ਨ ਗੈਂਗ ਫਿਰੋਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦ ਲੀਡਰਸ਼ਿਪ ਆਫ ਆਰ ਐਸਪੀ ਡੀ ਸੰਦੀਪ ਬਡੇਰਾ ਜੀ ਡੀਐਸਪੀ ਡੀ ਅਰੁਣ ਮੁੰਡਨ ਸੀਆਈਏ ਫਰੀਦਕੋਟ ਇੰਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮਾਂ ਨੇ ਪਿਛਲੇ 2-3 ਦਿਨ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਪੁੱਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਆ ਜਿਹੜੇ ਟਫ ਹੁੰਦੇ ਆ ਕਰੈਕ ਕਰਨ ਉਹ ਜੋ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾ ਹੀ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਬਖਵਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਿਰ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ केशव कुमार उर्फ शैंटी संदीप कुमार उर्फ सोमा और एक आ, एक डेढ़ 17 साल का भी मुंडा हैगा जिदी assi identity ਤੁਹਾਨੂੰ ਨਹੀਂ डिस्क्लोज ਕਰ ਰਹੇ ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ ਜੀ ਇੰਟਰਸਟਿੰਗ ਜਿਹੜੀ ਗੱਲ ਆਈ ਹੈ ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉਥੇ ਇਹ ਜੈਤੋ ਗਏ और जड़े ये फ्लेक्स बोर्ड ਲੱਗੇ ਹੁੰਦੇ ਨੇ ਦੁਕਾਨਾਂ ਤੇ ਉੱਥੇ ਮੋਬਾਈਲ ਨੰਬਰਸ ਲਿਖੇ ਹੋਨੇ ਉਤੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ 10-12 ਬੰਦਿਆਂ ਨੂੰ ਫਿਰੋਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇੱਕ ਇਹ ਆ ਕਿ ਜੀ ਅਸੀਂ ਲੋਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰਦੇ ਹਾਂ ਯਾਨੀ ਇਹਨਾਂ ਦਾ ਪੂਰਾ ਇਹ ਮੰਤਕ ਸੀ ਕਿ ਇਲਾਕੇ ਚ ਇੱਕ ਭੈ ਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ बल्कि भी फड़े गए सतवंजा थ्री एड़ एड़ थ्री बी एन एस रजिस्टर किया जा चुका है और एच मैं माध्यम राही फरीदोट कोटकपुरा जैतो जिन्हें भी अपने व्यापारी या किसी नो भी अगर इस तरह की कोई कॉल आई है तो बिना डरे तक आ ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵੀ ਸਟ੍ਰੈਸ 'ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ 'ਚ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕ੍ਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ ਹੈ ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਏ ਜਾਂ ਕਿਸ ਕਿਸ ਨੂੰ ਕੀਤੀਆਂ ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨਸ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੇ ਅਸੀਂ ਇਹ ਬੰਦੇ ਫੜ ਚੁੱਕੇ ਹੁਣ ਤੁਹਾਨੂੰ ਕੋਈ ਬ੍ਰੌਂਡ ਦੀ ਕੋਈ ਲੋੜ ਨਹੀਂ ਤੁਸੀਂ ਬਿਨਾਂ ਡਰੇ ਸਾਡੇ ਤੱਕ ਉਸ ਜਿਹੜੇ ਤੁਸੀਂ ਕਹਿ ਬਲੌਸ਼ ਬਿਸ਼नोई ਦੇ ਗੈਂਗ ਦਾ ਨਾਮ ਲੈ ਕੀ ਉਹ ਬਲੈਗਦੇ ਸੀਗੇ ਜਾਂ ਉਹਨਾਂ ਦਾ ਨਾਮ ਵਰਤਦੇ ਸੀ ਕੀ ਉਹਨਾਂ ਦਾ ਪ੍ਰਾਈਮਾ ਫੇਸ ਹੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤਦੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕਿ ਸੋਰੀ ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਅਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਅਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ ਇਹ ਫਰਸਟ ਟਾਈਮਰਸ ਨੇ ਬਟ ਯੈਸ ਬਟ ਅੰਡੂ ਸਾਨੂੰ ਇੱਕ ਲੀਡ ਮਿਲੀ ਸੀ ਕਿ ਜਿਹੜਾ ਅਬਸੇ 1-2 ਦਿਨ ਪਹਿਲਾਂ ਇਹ ਭਟਿੰਡਾ ਇੱਕ ਬੰਦੇ ਨੂੰ ਮਾਰਨ ਪੁੱਟਣ ਵਾਸਤੇ ਗਏ ਸੀ ਔਰ ਉਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ ਸੋ ਇਹ ਇਹਨਾਂ ਦਾ ਇੱਕ ਕਿਰਦਾਰ ਮੜਾ ਹੈ ਇਹ ਕ੍ਰਾਈਮ ਦੇ ਰਸਤੇ ਆਲਰੇਡੀ ਇਹ ਤੁਰ ਪਈ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਅ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲਵ ਲੈਂਦੇ ਸੀ ਤਾਂ ਫਿਰ ਇਹ ਐਕਸਟਰਸ਼ਨ ਕਾਲਸ ਕਰਦੇ ਸੀ ਜੀ ਫਿਲਹਾਲ ਤੱਕ ਨਹੀਂ ਹੈ ਬਟ ਇਨ ਦਾ ਨੈਕਸਟ 1 অর 2 ਡੇਸ ਜੋ ਵੀ ਬਰਾਮਦਗੀ ਹੋਣੀ ਅਸੀਂ ਤੁਹਾਨੂੰ ਦੱਸਾਂ ਟੋਟਲ ਇੰਜੀਨਰ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹਨ ਪ੍ਰਾਇਮਰੀ ਫੇਸ ਹੀ ਇਹ ਲੱਗਦਾ ਹੈ ਕਿ ਇਹ ਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖ ਲੈਣੇ ਜੀ